ਸਿਵਲ ਹਸਪਤਾਲ ਫ਼ਰੀਦਕੋਟ ਵਿੱਚ HMIS ਅਧੀਨ ਕੰਮ ਕਰ ਰਹੇ ਕਰਮਚਾਰੀਆਂ ਨੂੰ ਪਿਛਲੇ 5 ਮਹੀਨਿਆਂ ਤੋਂ ਤਨਖ਼ਾਹਾਂ ਨਾ ਮਿਲਣ ਕਾਰਨ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸੰਬੰਧੀ ਕਰਮਚਾਰੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੀਨੀਅਰ ਮੈਡੀਕਲ ਅਫਸਰ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ। ਮੰਗ ਪੱਤਰ ਪ੍ਰਾਪਤ ਕਰਨ ਤੋਂ ਬਾਅਦ ਸੀਨੀਅਰ ਮੈਡੀਕਲ ਅਫਸਰ ਨੇ ਕਰਮਚਾਰੀਆਂ ਨੂੰ ਭਰੋਸਾ ਦਿੱਤਾ ਕਿ ਉਹ ਇਸ ਮਾਮਲੇ ਨੂੰ ਉੱਚ ਅਧਿਕਾਰੀਆਂ ਤੱਕ ਪਹੁੰਚਾਉਣਗੇ ਅਤੇ ਜਲਦ ਤੋਂ ਜਲਦ ਇਸ ਦਾ ਹੱਲ ਕੱਢਣ ਦੀ ਕੋਸ਼ਿਸ਼ ਕਰਨਗੇ। ਉਹਨਾਂ ਨੇ ਇਹ ਵੀ ਕਿਹਾ ਕਿ ਉਹ ਸਿਹਤ ਵਿਭਾਗ ਨਾਲ ਲਗਾਤਾਰ ਸੰਪਰਕ ਵਿੱਚ ਹਨ ਤਾਂ ਜੋ ਕਰਮਚਾਰੀਆਂ ਦੀਆਂ ਮੁਸ਼ਕਲਾਂ ਨੂੰ ਦੂਰ ਕੀਤਾ ਜਾ ਸਕੇ। ਇਸ ਸਾਰੇ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਨੇ ਅਧਿਕਾਰੀ ਅਤੇ ਕਰਮਚਾਰੀ, ਆਓ ਦੇਖਦੇ ਹਾਂ ਇਸ ਰਿਪੋਰਟ ਵਿੱਚ।
ਸਰ, ਮੇਰਾ ਨਾਮ ਜਸਮੇਲ ਸਿੰਘ ਪੁਰਬਾ, ਮੈਂ ਪੈਰਾਮੈਡੀਕਲ ਆਗੂ ਹਾਂ ਡਿਸਟ੍ਰਿਕਟ ਫ਼ਰੀਦਕੋਟ ਤੋਂ। ਸਾਡੇ ਕਾਫੀ ਲੰਬੇ ਸਮੇਂ ਤੋਂ HMIS project, pilot project ਵਿੱਚ ਬੱਚੇ ਆਏ ਆ। ਉਹਦੇ ਵਿੱਚ ਡੀ ਐਡਿਕਸ਼ਨ ਦੇ ਵੀ ਹੈਗੇ ਕੁਛ, ਔਰ ਜਿਹੜੇ ਇਹ ਸਾਰੇ ਆਊਟਸੋਰਸ ਵਾਲੇ ਆ। ਔਰ ਇਹਨਾਂ ਵਿੱਚ ਜਿਹੜੇ ਮੁੰਡੇ ਪਾਇਲਟ ਪ੍ਰੋਜੈਕਟ ਵਾਲੇ ਬੱਚੇ ਆਏ ਆ, ਇਹਨਾਂ ਦਾ ਪਹਿਲਾਂ ਵੀ 7 ਮਹੀਨੇ ਦੀ ਪੇ ਦਾ ਕਾਫੀ ਝੰਜਟ ਪਿਆ ਸੀਗਾ। ਉਦੋਂ ਵੀ ਇਹਨਾਂ ਨੂੰ ਬੜੀ ਮੁਸ਼ਕਲ ਨਾਲ ਦੋ ਵਾਰੀ ਪੇ ਲੈ ਕੇ ਦਿੱਤੀ ਆ। ਹੁਣ ਫੇਰ ਇਹਨਾਂ ਦੀ 4-5 ਮਹੀਨੇ ਦੀ ਪੇ ਜਿਹੜੀ ਪੈਂਡਿੰਗ ਚੱਲ ਰਹੀ ਆ। ਬੜੇ ਹੀ ਮਤਲਬ ਕਿ ਪੂਅਰ ਘਰਾਂ ਦੇ ਬੱਚੇ ਆ, ਔਰ ਇਹਨਾਂ ਵਿੱਚੋਂ ਤਾਂ ਕਈ ਵਿਚਾਰੇ ਪੇ ਨਾ ਮਿਲਣ ਕਰਕੇ ਸਾਈਕਲ ਤੇ ਵੀ ਆ ਰਹੇ ਆ ਪਿੰਡਾਂ ਤੋਂ, ਵੀ ਕਿਰਾਇਆ ਵੀ ਅਫੋਰਡ ਨਹੀਂ ਕਰਦੇ ਗੇ। ਉਹਦੇ ਸਬੰਧ 'ਚ ਮਾਨਯੋਗ ਸਾਡੇ ਸਿਵਲ ਸਰਜਨ ਸਾਹਿਬ ਕੱਲ੍ਹ ਚੰਦਰ ਸ਼ੇਖਰ ਕੱਕੜ ਜੀ ਨੂੰ ਮਿਲੇ ਸੀ ਯੂਨੀਅਨ ਕੱਲ੍ਹ ਸਾਰੀ। ਉਹਨਾਂ ਨੇ ਸਾਨੂੰ ਬੜੇ ਪਿਆਰ ਨਾਲ ਭਰੋਸਾ ਦਵਾਇਆ ਸੀਗਾ ਵੀ ਜਿਹੜਾ ਇਹ ਤਨਖਾਹ ਦਾ ਮਸਲਾ ਬੜੀ ਜਲਦੀ ਹੱਲ ਕਰ ਲਾਂਗੇ, ਪਰ ਕਿਸੇ ਕਾਰਨ ਕੱਲ੍ਹ SMO ਸਾਹਿਬ ਨਹੀਂ ਮਿਲ ਪਾਏ ਸੀ। ਉਹਨਾਂ ਨੂੰ ਮੰਗ ਪੱਤਰ ਜਿਹੜਾ ਹੈਗਾ ਉਹ ਅੱਜ ਦਿੱਤਾ ਗਿਆ। ਉਹਨਾਂ ਨੇ ਵੀ ਆਪਦੇ ਵੱਲੋਂ ਜੋ ਸਾਡੇ ਸਾਹਿਬ ਵੱਲੋਂ ਗਾਈਡਲਾਈਨ ਸੀਗੀਆਂ, ਉਹਦੇ ਮੁਤਾਬਕ ਉਹਨਾਂ ਨੇ ਸਾਨੂੰ ਅੱਜ 21 ਨਵੰਬਰ 2025 ਤੋਂ 20 ਦਸੰਬਰ 2025 ਤੱਕ ਜਿਹੜਾ 5 ਮਹੀਨੇ ਇਹਨਾਂ ਦਾ ਬਜਟ ਬਣਦਾ ਹੈਗਾ, ਉਹ ਬਜਟ ਬਣਾ ਕੇ ਉੱਪਰ ਭੇਜ ਦਿੱਤਾ ਹੈਗਾ। ਇਹਦੀ ਕਾਪੀ ਜਿਹੜੀ ਅਸੀਂ DMC ਸਾਹਿਬ ਨੂੰ, ਡਾਕਟਰ ਵਿਸ਼ਵਦੀਪ ਗੋਇਲ ਸਾਹਿਬ ਨੂੰ ਅੱਜ ਦੇਵਾਂਗੇ ਹੁਣ ਇਸ ਤੋਂ ਬਾਅਦ। ਤੇ ਜਿਹੜਾ ਉਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਵਾਇਆ ਵੀ ਜਿਹੜੀ ਇਹਨਾਂ ਦੀ ਪੇ ਦਾ ਹੱਲ ਆ, ਬਹੁਤ ਜਲਦੀ ਕਰਵਾ ਦਿਆਂਗੇ। ਮੈਂ ਨਾਲ ਹੀ ਪੰਜਾਬ ਗੌਰਮੈਂਟ ਨੂੰ ਬੇਨਤੀ ਵੀ ਕਰਨੀ ਚਾਹੁੰਦਾ ਵੀ ਜਿੱਥੇ ਤੁਸੀਂ ਇੰਨੀਆਂ ਨੌਕਰੀਆਂ ਲੋਕਾਂ ਨੂੰ ਸੱਦ ਸੱਦ ਕੇ ਆਰਡਰ ਦੇ ਰਹੇ ਹੋ, ਬੜੀਆਂ ਹੀ ਨੌਕਰੀਆਂ ਮਿਲ ਗਈਆਂ ਸਰਕਾਰ ਦੇ, ਇਹਦਾ ਕੋਈ ਸ਼ੱਕ ਨਹੀਂ ਵੀ ਨੌਕਰੀਆਂ ਨਹੀਂ ਮਿਲੀਆਂ। ਮੈਂ ਇਹ ਚਾਹੁੰਦਾ ਵੀ ਉਹ ਨੌਕਰੀਆਂ ਵੀ ਦਿਓ, ਜੁਰੀ ਸਦਕੇ ਦਿਓ, ਪਰ ਜਿਹੜੇ ਨੌਕਰੀਆਂ ਤੇ ਰੱਖੇ ਹੈਗੇ ਆ, ਇਹਨਾਂ ਨੂੰ ਕੰਪਨੀਆਂ ਦੀ ਕੰਧ 'ਚ ਕਿਉਂ ਰੱਖਣਾ? ਇਹਨਾਂ ਨੂੰ ਵੀ ਉਸ ਕੰਪਨੀਆਂ ਦੇ ਥਰੂ ਕੱਢ ਕੇ ਕਿਸੇ ਪੱਕੇ DHS ਜਾਂ ਕਿਸੇ ਹੋਰ ਦੇ ਥਰੂ ਪੱਕੇ ਵਾਲੇ ਪਾਸੇ ਨੂੰ ਲੈ ਕੇ ਚੱਲੀਏ। ਦੇਖੋ, ਜਿੱਥੇ ਗੌਰਮੈਂਟ ਇੰਨਾ ਵੱਡਾ ਉਪਰਾਲਾ ਕਰ ਰਹੀ ਆ ਸਰਕਾਰੀ ਨੌਕਰੀਆਂ ਦੇਣ ਦਾ, ਪਰ ਜਿਹੜੇ ਰੱਖੇ ਹੋਏ ਆ ਇਹਨਾਂ ਨੂੰ ਵੀ ਰੈਗੂਲਰ ਕਰ ਲਓ। ਜੇ ਹੋਰ ਨਹੀਂ ਤਾਂ ਬਰਾਬਰ ਤਨਖਾਹ, ਬਰਾਬਰ ਕੰਮ ਕਰਦੇ ਹੈਗੇ ਆ, ਉਨੇ ਹੀ ਇੱਕੋ ਹੀ ਛੱਤ ਥੱਲੇ ਦੋਵੇਂ ਮੁਲਾਜ਼ਮ ਬੈਠੇ ਹੈਗੇ ਆ। ਬੇਸ਼ੱਕ ਅਸੀਂ ਵੀ ਪਰਮਾਨੈਂਟ ਆ, ਪਰ ਅਸੀਂ ਇਸ ਪੀੜਾ ਚੋਂ ਲੰਘ ਚੁੱਕੇ ਆ। ਸਾਨੂੰ ਇਹ ਚੀਜ਼ਾਂ ਮਹਿਸੂਸ ਹੁੰਦੀਆਂ ਯਾਰ ਵੀ ਇਹ ਸਾਡੇ ਬਰਾਬਰ ਹੀ ਕੰਮ ਕਰਦੇ ਆ, ਇਹਨਾਂ ਨੂੰ ਵੀ ਚੰਗੀ ਪੇ ਮਿਲਣੀ ਚਾਹੀਦੀ ਆ। ਚੰਗਾ ਆਪਦੇ ਬੱਚਿਆਂ ਦਾ ਗੁਜ਼ਾਰਾ ਕਰ ਲੈਣ, ਆਪਦਾ ਗੁਜ਼ਾਰਾ ਕਰ ਲੈਣ, ਪਰ ਜਿਵੇਂ 5-5 ਮਹੀਨੇ ਪੇ ਨਹੀਂ ਮਿਲਦੀ, ਉਹ ਬਹੁਤ ਮੁਸ਼ਕਲ ਵਾਲੀ ਗੱਲ ਆ। ਗਵਰਨਮੈਂਟ ਨੂੰ, ਸੀਐਮ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਜਿਹੜੇ ਇਹ ਬੱਚੇ ਕੁਛ ਕੁ ਜ਼ਿਲ੍ਹਿਆਂ ਦੇ ਵਿੱਚ ਹੀ ਆ, ਇਹਨਾਂ ਨੂੰ ਵੀ ਰੈਗੂਲਰ ਵਾਲੇ ਪਾਸੇ ਕਰ ਲੈਣਾ ਤੇ ਧੰਨਵਾਦ ਹੋਊਗਾ ਜੀ।
ਇਹ ਪਹਿਲੀ ਵਾਰੀ ਹੋਇਆ ਕਿ ਅੱਗੇ ਵੀ ਇਸ ਤਰ੍ਹਾਂ ਹੋ ਜਾਂਦੀਆਂ ਤਨਖਾਹਾਂ ਰੁਕ ਜਾਂਦੀਆਂ?
ਪਹਿਲਾਂ ਵੀ ਇਹਨਾਂ ਨਾਲ ਆਈ ਹੋਇਆ 7 ਮਹੀਨੇ, ਉਦੋਂ ਤਾਂ ਸਾਨੂੰ ਧਰਨੇ ਲਾ ਲਾ ਕੇ ਪਿਆ ਦੋ ਵਾਰੀ ਲੈਣੀਆਂ ਪਈਆਂ। ਉਹ 'ਚ ਅਸੀਂ ਐਂ ਨਹੀਂ ਕਹਿੰਦੇ ਸਾਡਾ ਅਧਿਕਾਰੀਆਂ ਨੇ ਕੋਈ ਸਾਥ ਨਹੀਂ ਦਿੱਤਾਗਾ, ਦਿੱਤਾ, ਪਰ ਕਈ ਮੁਸ਼ਕਲਾਂ ਚੰਡੀਗੜ੍ਹ ਵਾਲੇ ਪ੍ਰੋਬਲਮ ਕ੍ਰੀਏਟ ਕਰ ਦਿੰਦੇ ਆ। ਇੱਥੋਂ ਸਾਡੇ ਕਈ ਵਾਰ ਪ੍ਰੋਬਲਮ ਨਹੀਂ ਹੁੰਦੀ, ਉਦੋਂ ਵੀ ਸਾਡਾ ਇਹਨਾਂ ਨੇ ਸਾਥ ਤਾਂ ਦਿੱਤਾ ਹੈਗਾ, ਪਰ ਗੱਲ ਹੈਗੀ ਆ ਵੀ ਬਹੁਤ ਲੇਟ ਪਈਆਂ ਮਿਲੀਆਂ ਹੈਗੀਆਂ।
ਕੀ ਕਾਰਨ ਮੰਨਦੇ ਹੋ ਵੀ ਕਿਉਂ ਤਨਖਾਹਾਂ ਇੰਨੇ ਲੇਟ ਹੋ ਜਾਂਦੀਆਂ?
ਕਿਉਂਕਿ ਸਰ ਇਹਨਾਂ ਦੀ ਜਿਹੜੀ ਭਰਤੀ ਕੀਤੀ ਹੈਗੀ ਆ, ਉਹ HMIS ਜਿਹੜਾ ਪ੍ਰੋਜੈਕਟ ਆ, ਪਾਇਲਟ ਪ੍ਰੋਜੈਕਟ ਆ, ਉਹਦੇ ਥਰੂ ਕੀਤੀ ਆ। ਜਾਂ ਤਾਂ ਉਹਦਾ ਕੋਈ ਪ੍ਰੋਪਰ ਕੋਈ ਚੈਨਲ ਵੇ ਬਣਾਇਆ ਨਹੀਂ ਹੈਗਾ, ਕੋਈ ਸਿਸਟਮ ਨਹੀਂ ਬਣਾਇਆ ਹੈਗਾ ਕੋਈ, ਜਾਂ ਤਾਂ ਉਹਨੂੰ ਪਰਮਾਨੈਂਟ ਤੌਰ ਤੇ ਜਿਵੇਂ ਕੋਈ ਨਾ ਕੋਈ ਬਣਾ ਕੇ ਸਿਸਟਮ ਇਹਨਾਂ ਦੀ ਭਰਤੀ ਕਰਦੇ ਫੇਰ ਸੀਗਾ। ਹੁਣ ਇਹਨਾਂ ਨੂੰ ਭਰਤੀ ਤਾਂ ਹੋ ਗਈ ਆ, ਪਰ ਪੇ ਵਾਲੇ ਪਾਸੇ ਕਿਸੇ ਦਾ ਕੋਈ ਧਿਆਨ ਨਹੀਂ। ਹਾਲਾਂਕਿ ਕੰਮ ਰੈਗੂਲਰ ਕਰ ਰਹੇ ਆ, 5 ਮਹੀਨੇ ਦੀ ਪੇ ਨਹੀਂ ਮਿਲੀ ਤੇ ਬੰਦੇ ਕੰਮ ਕਰ ਰਹੇ ਆ ਜੀ।
ਮੇਰਾ ਨਾਮ ਸੁਰਿੰਦਰ ਸਿੰਘ ਲਾਡਾ ਗੋਲੇਵਾਲਾ, ਆਊਟਸੋਰਸ ਯੂਨੀਅਨ ਫ਼ਰੀਦਕੋਟ। ਅੱਜ ਅਸੀਂ SMO ਸਾਹਿਬ ਜੀ ਨੂੰ ਮੰਗ ਪੱਤਰ ਦਿੱਤਾ, ਜਿਨ੍ਹਾਂ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੀਆਂ ਮੰਗਾਂ ਛੇਤੀ ਤੋਂ ਛੇਤੀ ਪੂਰੀਆਂ ਕੀਤੀਆਂ ਜਾਣਗੀਆਂ। ਸਾਡੇ ਸਾਥੀ HMIS project ਦੇ ਅੰਡਰ ਕੰਮ ਕਰ ਰਹੇ ਆ, ਉਹਨਾਂ ਦੀਆਂ ਪਿਛਲੇ 5 ਮਹੀਨਿਆਂ ਤੋਂ ਤਨਖਾਹਾਂ ਨਹੀਂ ਆਈਆਂ, ਜਿਸ ਕਰਕੇ ਅਸੀਂ ਮਾਣਯੋਗ SMO ਸਾਹਿਬ ਨੂੰ ਮੰਗ ਪੱਤਰ ਦਿੱਤਾ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਥੋੜ੍ਹੀ ਛੇਤੀ ਤੋਂ ਛੇਤੀ ਮੰਗਾਂ ਪੂਰੀਆਂ ਕਰਾਂਗੇ। ਇੱਕ ਸਾਡੇ ਕੋਲ ਸਾਥੀ ਡੀ ਐਡਿਕਸ਼ਨ ਸੈਂਟਰ ਵਿੱਚ ਕੰਮ ਕਰ ਰਹੇ ਆ ਪਿਛਲੇ ਕਈ ਸਾਲਾਂ ਤੋਂ, ਉਹਨਾਂ ਨੂੰ ਵੀ ਕਾਫੀ ਮੁਸ਼ਕਲਾਂ ਆ ਰਹੀਆਂ। ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਮਹਿਕਮੇ ਅੰਡਰ ਕੀਤਾ ਜਾਵੇ ਜਾਂ ਰੈਗੂਲਰ ਕੀਤਾ ਜਾਵੇ। ਯੁੱਧ ਨਸ਼ਾ ਵਿਰੁੱਧ ਚਲਾਇਆ ਗਿਆ ਸਰਕਾਰ ਵੱਲੋਂ, ਉਹਦੇ ਵਿੱਚ ਸਾਡੇ ਸਾਥੀ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਰਹੇ ਆ ਤੇ ਸਰਕਾਰ ਦਾ ਸਾਥ ਦੇ ਰਹੇ ਆ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਸਾਡੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ।
ਕਿੰਨੇ ਚਿਰ ਤੋਂ ਤਨਖਾਹਾਂ ਤੁਹਾਡੀਆਂ ਜਿਹੜੀਆਂ ਬੰਦ ਪਈਆਂ?
ਪਿਛਲੇ 5 ਮਹੀਨੇ ਤੋਂ ਸਾਡੀਆਂ ਤਨਖਾਹਾਂ ਨਹੀਂ ਆਈਆਂ।
ਤਾਂ ਕੀ ਐਸਐਮਐਸ ਸਾਹਿਬ ਨੇ ਉਹਨਾਂ ਨੇ ਵਿਸ਼ਵਾਸ ਦਿਵਾਇਆ?
SMO ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਬਜਟ ਭੇਜ ਦਿੱਤਾ ਗਿਆ ਹੈ ਤੇ ਤੁਹਾਡੀਆਂ ਮੰਗਾਂ ਜਲਦ ਤੋਂ ਜਲਦ ਪੂਰੀਆਂ ਕੀਤੀਆਂ ਜਾਣਗੀਆਂ।
ਇਹ ਪਹਿਲੀ ਵਾਰੀ ਹੋਇਆ ਜਾਂ ਇਸ ਤੋਂ ਪਹਿਲਾਂ ਵੀ?
ਨਹੀਂ ਸਰ, ਪਿਛਲੀ ਵਾਰ ਵੀ ਇਸ ਤਰ੍ਹਾਂ ਹੋਇਆ ਸੀਗਾ। ਹਰ ਵਾਰ ਇਸ ਤਰ੍ਹਾਂ ਹੀ ਹੁੰਦਾ ਹੈ। ਸਾਨੂੰ ਰੋਸ ਕਰਕੇ ਧਰਨੇ ਲਾ ਕੇ ਫਿਰ ਤਨਖਾਹਾਂ ਦਿੱਤੀਆਂ। ਪਿਛਲੀ ਵਾਰ ਵੀ ਅਸੀਂ ਦੋ ਵਾਰੀ ਚ ਇਹਨਾਂ ਤਨਖਾਹਾਂ ਦਿੱਤੀਆਂ।
ਕਿੰਨੀ ਤਨਖਾਹ ਤੇ ਕੰਮ ਕਰਦੇ ਹੋ?
ਇਹ ਜਿਹੜੇ ਸਾਡੇ HMIS project ਦੇ ਅੰਡਰ ਕਰ ਰਹੇ ਆ, 10,000 ਤੇ ਕਰੀਬ 10,000 ਬਸ ਇਹਨਾਂ ਦੀ ਪੇ ਹੈਗੀ ਸਾਰਿਆਂ ਦੀ। ਹਾਂਜੀ।
ਕੀ ਮੰਗ ਕਰਦੇ ਹੋ ਹੁਣ?
ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਤੋਂ ਕਿ ਇਹਨਾਂ ਨੂੰ ਮਹਿਕਮੇ ਦੇ ਅੰਡਰ ਕੀਤਾ ਜਾਵੇ, ਠੀਕ ਹੈ ਜੀ, ਜਾਂ ਸੁਸਾਇਟੀ ਦੇ ਅੰਡਰ ਕੀਤਾ ਜਾਵੇ ਤੇ ਤਨਖਾਹਾਂ ਜਾਂ ਵਧਾਈਆਂ ਦੇ ਜਾਣ, ਕਿਉਂਕਿ ਜਿਹੜੇ ਮਹਿਕਮੇ ਅੰਡਰ ਕੰਮ ਕਰ ਰਹੇ ਬੰਦੇ, ਬਰਾਬਰ ਕੰਮ ਬਰਾਬਰ ਤਨਖਾਹ ਦਾ ਰੂਲ ਲਾਇਆ ਜਾਵੇ, ਕਿਉਂਕਿ ਸਾਡੇ ਨਾਲ ਬਰੋਬਰ ਤੇ ਕੰਮ ਕਰਦੇ ਉਹ।
ਸਤਿ ਸ਼੍ਰੀ ਅਕਾਲ ਸਰ। ਪਹਿਲਾਂ ਤਾਂ ਮੇਰੇ ਵੱਲੋਂ sir thank you so much, ਤੁਸੀਂ ਅੱਜ ਆਏ ਸਾਡੇ ਕੋਲ ਇੱਥੇ ਤੇ ਸਰ ਸਾਡੀ ਜਿਹੜੀ ਆ ਆਵਾਜ਼ ਹੈ ਜਿਹੜੀ ਗਾਂਹ ਲੋਕਾਂ ਤੱਕ ਪਹੁੰਚਾਓਗੇ, ਸਰਕਾਰ ਤੱਕ ਪਹੁੰਚਾਓਗੇ। ਸਰ, ਅਸੀਂ ਇੱਥੇ ਜਨਵਰੀ 2024 ਦੇ ਵਿੱਚ ਅਸੀਂ ਜੁਆਇਨ ਕੀਤੇ ਆ ਜੀ ਤੇ ਉਸ ਤੋਂ ਬਾਅਦ ਸਾਨੂੰ ਜਿਹੜੀਆਂ ਸੈਲਰੀਆਂ 6-6 ਮਹੀਨੇ ਬਾਅਦ ਅਸੀਂ ਸਟ੍ਰਾਈਕ ਕਰਦੇ ਆ, ਧਰਨੇ ਲਾਉਂਦੇ ਆ ਜੀ ਤੇ ਸਾਨੂੰ ਫੇਰ ਮਿਲਦੀਆਂ। ਅਸੀਂ ਉਸ ਚੀਜ਼ਾਂ ਤੋਂ ਬਹੁਤ ਪਰੇਸ਼ਾਨ ਹੋਏ ਪਏ ਆ ਸਰ। 5 ਮਹੀਨੇ ਹੋ ਗਏ, ਫੇਰ ਸਾਡੀ ਸੈਲਰੀ ਜਿਹੜੀ ਉਹ ਰੁਕੀ ਹੋਈ ਆ, ਮਿਲ ਨਹੀਂ ਰਹੀ। ਅਸੀਂ ਸੈਲਰੀ ਤੋਂ ਬਿਨਾਂ ਕੰਮ ਕਰਦੇ ਆ ਜੀ 5-5 ਮਹੀਨੇ। ਕਈ ਬਹੁਤ ਦੂਰੋਂ ਆਉਂਦੇ ਆ, ਮੇਰੇ ਨਾਲ ਦੇ ਸਾਥੀ ਆ ਜਿਹੜੇ ਸਟਾਫ, ਲੇਡੀਜ਼ ਵੀ ਹੈਗੀਆਂ ਜਿਹੜੀਆਂ, ਉਹ ਬਹੁਤ ਦੂਰੋਂ ਆਉਂਦੇ ਆ। ਅਸੀਂ ਆਪਦੇ ਪੱਲਿਓਂ ਕਿਰਾਇਆ ਭਰ ਕੇ ਆਉਂਦੇ ਆ ਜੀ। ਘਰੇ ਅਸੀਂ ਖਰਚਾ ਨਹੀਂ ਦੇ ਰਹੇ, ਅਸੀਂ ਉਹਨਾਂ ਤੋਂ ਖਰਚਾ ਲੈ ਕੇ ਅਸੀਂ ਇੱਥੇ ਆ ਰਹੇ ਹਾਂ ਜੀ, ਡਿਊਟੀਆਂ ਦੇ ਰਹੇ ਹਾਂ। ਪਰ ਜਿਹੜੀ ਅਸੀਂ ਆਪਾਂ ਕੰਮ ਵੱਲੋਂ ਸਾਰੇ ਹਸਪੀਟਲ ਨੂੰ ਸੰਤੁਸ਼ਟ ਕਰ ਰਹੇ ਹਾਂ, ਐਮਰਜੈਂਸੀ ਸੇਵਾਵਾਂ ਸਾਰੇ ਨਿਭਾ ਰਹੇ ਹਾਂ ਜੀ, ਪਰ ਸਾਨੂੰ ਜਿਹੜੀ ਸੰਤੁਸ਼ਟੀ ਨਹੀਂ ਮਿਲ ਰਹੀ। 5 ਮਹੀਨੇ ਹੋ ਗਏ, ਸਾਡੀਆਂ ਤਨਖਾਹਾਂ ਫੇਰ ਰੁਕੀਆਂ ਹੋਈਆਂ ਜੀ। ਅਸੀਂ ਮੈਰਿਡ ਹਾਂ ਸਾਰੀਆਂ ਜਿਹੜੀਆਂ ਕੁੜੀਆਂ ਤੇ ਸਾਨੂੰ ਸਹੁਰਿਆਂ ਤੇ ਜਵਾਬ ਦੇਣਾ ਪੈਂਦਾ ਵੀ ਅਸੀਂ 5 ਮਹੀਨੇ ਹੋ ਗਏ ਘਰੋਂ ਖਰਚਾ ਲੈ ਕੇ ਤਾਂ ਜਾ ਰਹੇ ਹਾਂ, ਪਰ ਕੁਝ ਦੇ ਨਹੀਂ ਰਹੇ ਉਹਨਾਂ ਨੂੰ, ਜੋ ਕਿ ਸਾਡੇ ਲਈ ਖੁਦ ਲਈ ਬੜੀ ਸ਼ਰਮਨਾਕ ਗੱਲ ਹੈ ਵੀ ਅਸੀਂ ਪੜ੍ਹੀਆਂ ਲਿਖੀਆਂ ਹੋ ਕੇ, ਵਰਕਿੰਗ ਹੋ ਕੇ ਵੂਮਨ, ਤੇ ਅਸੀਂ ਕੁਝ ਵੀ ਕਿਸੇ ਨੂੰ ਸਹਾਰਾ ਨਹੀਂ ਦੇ ਪਾ ਰਹੇ। ਅਸੀਂ ਖੁਦ ਦੇ ਖਰਚੇ ਵੀ ਨਹੀਂ ਕੱਢ ਰਹੇਗੇ। ਕਿਉਂ? ਕਿਉਂਕਿ ਸਾਡੀ ਸੈਲਰੀ ਜਿਹੜੀ ਸਾਨੂੰ ਪ੍ਰੋਪਰਲੀ ਟਾਈਮ ਤੇ ਨਹੀਂ ਦਿੱਤੀ ਜਾ ਰਹੀ। ਹਰ ਮਹੀਨੇ ਸਾਨੂੰ ਸੰਘਰਸ਼ ਕਰਨਾ ਪੈਂਦਾ ਆਪਦੀਆਂ ਸੈਲਰੀਆਂ ਦੇ ਪਿੱਛੇ। ਦੇਖੋ, ਅਸੀਂ ਕੁਝ ਕਹਿ ਨਹੀਂ ਰਹੇ, ਅਸੀਂ ਸਾਨੂੰ ਐ ਨਹੀਂ ਵੀ ਸਾਡੀ ਸੈਲਰੀ ਵਧਾਓ ਜਾਂ ਸਾਨੂੰ ਪੱਕੇ ਕਰੋ, ਪਰ ਕਮ ਸੇ ਕਮ ਸਾਡੀ ਸੈਲਰੀ ਜਿਹੜੀ ਕੰਟੀਨਿਊ ਤਾਂ ਆਉਣੀ ਚਾਹੀਦੀ ਹੈ ਨਾ ਜੀ। ਉਹ ਸਾਡਾ ਰਾਈਟ ਹੈ, ਸਾਡਾ ਹੱਕ ਬਣਦਾ ਹੈ। ਅਸੀਂ ਆਪਦੀਆਂ ਤਨਖਾਹਾਂ ਲਈ ਪਰ ਸਾਨੂੰ ਜਿਹੜੇ ਧਰਨੇ ਲਾਉਣੇ ਪੈਂਦੇ, ਉਹ ਅਸੀਂ ਬਹੁਤ ਆਪਦੇ ਆਪ ਨੂੰ ਇਹ ਚੀਜ਼ ਫੀਲ ਕਰਦੇ ਹਾਂ ਵੀ ਦੇਖੋ, ਕੰਮ ਕਰਕੇ ਵੀ ਅਸੀਂ ਜਿਹੜੇ ਆ ਤਨਖਾਹਾਂ ਲਈ ਮਜਬੂਰ ਹੋ ਜਾਂਦੇ ਆ ਲੈਣ ਲਈ ਤੇ ਸਟ੍ਰਾਈਕ ਕਰਨੀ ਪੈਂਦੀ ਹੈ, ਸਾਨੂੰ ਕੰਮ ਰੋਕਣਾ ਪੈਂਦਾ, ਜਿਹਦੇ ਕਰਕੇ ਸਾਨੂੰ ਖੁਦ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ।
ਕਿੰਨੇ ਚਿਰ ਤੋਂ ਜੌਬ ਕਰ ਰਹੇ ਹੋ ਤੁਸੀਂ ਇੱਥੇ?
ਸਰ, ਸਾਨੂੰ 1.5 ਸਾਲ ਹੋ ਗਿਆ ਜੀ।
ਕਿੰਨੇ ਸਟਾਫ ਮੈਂਬਰ ਹੋ ਤੁਸੀਂ?
ਅਸੀਂ 23 ਜਾਣੇ ਆ ਸਰ।
ਤੇ ਸਾਰਿਆਂ ਦੀਆਂ ਤਨਖਾਹਾਂ ਰੁਕੀਆਂ ਹੋਈਆਂ?
ਹਾਂਜੀ ਸਰ, 23 ਦੇ 23 ਜਣਿਆਂ ਦੀਆਂ ਸਾਡੀਆਂ ਤਨਖਾਹਾਂ ਰੁਕੀਆਂ ਹੋਈਆਂ ਇਸ ਟਾਈਮ।
ਇਹ ਪਹਿਲੀ ਵਾਰ ਹੋਇਆ ਜਾਂ ਅੱਗੇ ਵੀ ਇਸ ਤਰ੍ਹਾਂ ਹੋਇਆ?
ਨਹੀਂ ਸਰ, ਸਾਨੂੰ ਜਦੋਂ ਦੇ ਅਸੀਂ ਜੁਆਇਨ ਕੀਤੇ ਆ, ਸਾਨੂੰ 6-6 ਮਹੀਨਿਆਂ ਬਾਅਦ ਸਟ੍ਰਾਈਕ ਕਰਨੀ ਪੈਂਦੀ ਹੈ ਤੇ ਸਟ੍ਰਾਈਕ ਤੋਂ ਬਾਅਦ ਸਾਨੂੰ ਤਨਖਾਹ ਮਿਲਦੀ ਹੈ ਜੀ।
ਕੀ ਕਾਰਨ ਮੰਨਦੇ ਹੋ ਵੀ ਕਿਉਂ ਨਹੀਂ ਸਮੇਂ ਸਿਰ ਤਨਖਾਹ ਜਿਹੜੀ ਆ ਪਾਈ ਜਾਂਦੀ?
ਸਰ, ਕਾਰਨ ਤਾਂ ਹੁਣ ਉੱਪਰ ਵਾਲਿਆਂ ਨੂੰ ਪਤਾ ਹੈ ਵੀ ਜਾਂ ਤਾਂ ਸਾਨੂੰ ਕਿਸੇ ਬਜਟ 'ਚ ਪਾ ਕੇ ਤੇ ਪ੍ਰੋਪਰ ਮੰਥਲੀ ਸਾਡੀ ਸੈਲਰੀ ਜਿਹੜੀ ਬੰਨ੍ਹ ਦਿੱਤੀ ਜਾਵੇ, ਜਿਹੜਾ ਸਾਨੂੰ ਵੀ ਪਰੇਸ਼ਾਨੀਆਂ ਨਾ ਆਉਣ ਤੇ ਹਸਪੀਟਲ ਦਾ ਕੰਮ ਵੀ ਹੈ ਜਿਹੜਾ ਸਹੀ ਢੰਗ ਨਾਲ, ਸੁਚਾਰੂ ਢੰਗ ਨਾਲ ਅਸੀਂ ਚਲਾ ਸਕੀਏ। ਦੇਖੋ, ਜਦੋਂ ਅਸੀਂ ਨਹੀਂ ਸੈਲਰੀ ਨੂੰ ਲੈ ਕੇ ਅਸੀਂ ਪਰੇਸ਼ਾਨ ਆ ਤਾਂ ਸਾਡੇ ਮਾਈਂਡ ਵੀ ਪਰੇਸ਼ਾਨ ਹੀ ਹੋਣਗੇ ਤਾਂ ਕੰਮ ਵੀ ਅਸੀਂ ਉਸ ਤਰੀਕੇ ਨਾਲ ਹੀ ਕਰ ਸਕਦੇ ਹਾਂ। ਠੀਕ ਹੈ ਜੀ। ਜਦੋਂ ਬੰਦੇ ਨੂੰ ਕਹਿੰਦੇ ਹੁੰਦੇ ਆ, ਉਹ ਤੁਸੀਂ Song ਵੀ ਸੁਣਿਆ ਹੋਣਾ, ਉਹਦੇ ਵਿੱਚ ਕਹਿੰਦੇ ਵੀ ਕੰਮ ਵੀ ਜਿਹੜਾ ਬੰਦਾ ਨਾ ਉਹ ਚਾਰ ਤਰੀਕਿਆਂ ਨਾਲ ਕਰਦਾ, ਲਾਲਚ ਤੇ ਡੰਡੇ ਨਾਲ। ਸਾਨੂੰ ਲਾਲਚ ਹੁੰਦਾ ਵੀ ਅਸੀਂ ਪੈਸਾ ਕਮਾ ਕੇ ਘਰ ਦਈਏ ਜਾਂ ਆਪਦੇ ਖਰਚੇ ਕੱਢੀਏ, ਪਰ ਜਦੋਂ ਸਾਡੇ ਖਰਚੇ ਨਹੀਂ ਪੂਰੇ ਆ ਰਹੇ, ਅਸੀਂ ਬਹੁਤ ਪਰੇਸ਼ਾਨ ਹੁੰਦੇ ਉਹਨਾਂ ਚੀਜ਼ਾਂ ਤੋਂ। ਤੇ ਇਸ ਕਰਕੇ ਸਾਡੀ ਰਿਕੁਐਸਟ ਹੈ ਜੀ ਵੀ ਸਾਡੀ ਸੈਲਰੀ ਜਿਹੜੀ ਜਲਦ ਤੋਂ ਜਲਦ ਪਾ ਦਿੱਤੀ ਜਾਵੇ।
ਸਰ, ਮੇਰਾ ਨਾਮ ਸੁਖਬੀਰ ਕੌਰ ਹੈ ਜੀ।
ਅੱਜ ਕੀ ਤੁਸੀਂ ਮੰਗ ਪੱਤਰ ਦਿੱਤਾ, ਕਿਹੜੀਆਂ ਮੰਗਾਂ ਨੂੰ ਲੈ ਕੇ ਦਿੱਤਾ?
ਸਰ, ਅਸੀਂ ਇਹ ਮੰਗ ਪੱਤਰ 'ਚ ਲਿਖਿਆ ਹੋਇਆ ਹੈ ਵੀ ਇੱਕ ਸਾਡਾ ਬਜਟ ਹੈ ਜਿਹੜਾ ਕਿ ਸਾਡਾ 5 ਮਹੀਨੇ ਦੀ ਤਨਖਾਹ ਨਹੀਂ ਆਈ, ਸਾਡਾ ਬਣਾ ਕੇ ਬਜਟ ਗਾਂਹ ਭੇਜਿਆ ਜਾਵੇ। ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ 5 ਮਹੀਨੇ ਤੋਂ ਤਨਖਾਹ ਨਹੀਂ ਮਿਲੀ, ਜੋ ਕਿ ਸਾਡੀ ਪਾਈ ਜਾਵੇ।
ਇਹ ਪਹਿਲਾਂ ਵੀ ਹੋਇਆ ਕਿ ਅੱਜ ਪਹਿਲੀ ਵਾਰੀ ਹੋਇਆ ਇਸ ਤਰ੍ਹਾਂ?
ਸਰ, ਹਾਂਜੀ, ਇਹ ਪਹਿਲਾਂ ਵੀ ਹੋਇਆ। ਅਸੀਂ ਹਰ ਵਾਰੀ ਜਦੋਂ ਆਪਣੀ ਤਨਖਾਹ ਲੈਣੀ ਹੈ, ਅਸੀਂ ਧਰਨਾ ਲਾਉਂਦੇ ਹਾਂ, ਰੌਲਾ ਪਾਉਂਦੇ ਹਾਂ, ਇੱਥੇ ਆ ਕੇ ਬਹਿੰਦੇ ਹਾਂ, ਗਰਮੀ ਦੇ ਵਿੱਚ, ਸਰਦੀਆਂ 'ਚ ਵੀ ਬਹਿੰਦੇ ਹਾਂ, ਫਿਰ ਸਾਨੂੰ ਪੇ ਮਿਲਦੀ ਹੈ। ਸਾਨੂੰ ਬੜਾ ਭੈੜਾ ਫੀਲ ਹੁੰਦਾ।
ਕਿੰਨੀ ਦੇਰ ਹੋ ਗਈ ਤੁਹਾਨੂੰ ਕੰਮ ਕਰਦੇ ਆ ਇੱਥੇ?
ਸਰ, ਸਾਨੂੰ 1.5 ਸਾਲ ਤਾਂ ਹੋ ਗਿਆ ਜੀ। ਅਸੀਂ 2024 ਦੇ ਆਏ ਹਾਂ ਜੀ ਤੇ 2023 ਦੇ ਆਏ ਹਾਂ ਸ਼ਾਇਦ, ਹਾਂਜੀ, 24 ਦੇ ਆਏ ਹਾਂ ਜੀ। ਹਾਂਜੀ ਸਰ।
ਕਿਹੜੀ ਪੋਸਟ ਤੇ ਕੰਮ ਕਰਦੇ ਹੋ?
ਸਰ, ਮੈਂ ਕੰਪਿਊਟਰ ਆਪਰੇਟਰ ਹਾਂ ਜੀ।
ਕਿੰਨੀ ਤਨਖਾਹ ਹੈ ਤੁਹਾਡੀ?
ਸਰ, ਸਾਡੀ ਤਨਖਾਹ 12,000 ਪਲੱਸ ਹੈਗੀ ਹੈ ਜੀ। ਤੋਂ ਸਾਨੂੰ ਕੱਟ ਕਟਾ ਕੇ, ਨਹੀਂ, 13,000 ਹੋਊਗੀ, ਸਾਨੂੰ ਕੱਟ ਕਟਾ ਕੇ 12,000 ਰੁਪਇਆ ਮਿਲਦਾ ਹੈ। ਤੇ ਸਾਨੂੰ 12,000 ਰੁਪਏ ਦੇਣ ਲੱਗਿਆ ਵੀ ਇਹਨਾਂ ਨੂੰ ਇੰਨੀ ਪ੍ਰੋਬਲਮ ਆਉਂਦੀ ਹੈ। ਕੰਮ ਸਾਡੇ ਅਸੀਂ ਪ੍ਰੋਪਰ ਤਰੀਕੇ ਨਾਲ ਕਰਦੇ ਹਾਂ। ਅਸੀਂ ਈਵਨਿੰਗ ਵੀ ਕਰਦੇ ਹਾਂ, ਅਸੀਂ ਮਾਰਨਿੰਗ ਵੀ ਕਰਦੇ ਹਾਂ। ਹਰ ਇੱਕ ਡਿਪਾਰਟਮੈਂਟ ਦੇ ਵਿੱਚ ਸਾਡੀ HMI staff ਦਾ ਇੱਕ ਇੱਕ ਮੈਂਬਰ ਲੱਗਿਆ ਹੈ। ਅਸੀਂ ਸਾਰਿਆਂ ਦੇ ਸਾਡੀ ਪਰਫਾਰਮੈਂਸ 'ਚ ਭਾਵੇਂ ਤੁਸੀਂ ਜਿਵੇਂ ਮਰਜ਼ੀ ਆ ਕੇ ਚੈੱਕ ਕਰ ਲਓ, 2x2 ਹੋਊਗੀ ਜੀ।
ਤਾਂ ਅੱਜ ਮੰਗ ਪੱਤਰ ਦਿੱਤਾ ਤਾਂ ਫਿਰ ਕੀ ਤੁਹਾਨੂੰ ਵਿਸ਼ਵਾਸ ਦਵਾਇਆ ਗਿਆ?
ਸਾਨੂੰ ਵਿਸ਼ਵਾਸ ਇਹੀ ਦਵਾਇਆ ਗਿਆ ਵੀ ਤੁਹਾਡੀ ਇਹ ਮੰਗ ਪੱਤਰ ਅੱਗੇ ਭੇਜਿਆ ਜਾਊਗਾ, ਜਲਦ ਤੋਂ ਜਲਦ ਤੁਹਾਡੀ ਤਨਖਾਹ ਰਿਲੀਜ਼ ਕੀਤੀ ਜਾਊਗੀ।
ਅਗਰ ਜੇ ਸਮੇਂ ਸਿਰ ਤਨਖਾਹ ਨਹੀਂ ਪਾਈ ਜਾਂਦੀ ਤਾਂ ਫਿਰ ਕੀ ਅਗਲੀ ਰਣਨੀਤੀ ਤੁਹਾਡੀ ਲਿਖੀ ਜਾਊਗੀ?
ਸਰ, ਸਾਡੀ ਰਣਨੀਤੀ, ਅਸੀਂ ਤਿਆਰ ਹਾਂ ਜੀ। ਬਸ ਅਸੀਂ ਸਰ ਨੂੰ ਬਸ ਇੱਕ ਐਪਲੀਕੇਸ਼ਨ ਲਿਖ ਕੇ ਦੇਵਾਂਗੇ, ਧਰਨੇ ਤੇ ਬਹਿ ਜਾਵਾਂਗੇ। ਸਾਡੀ ਯੂਨੀਅਨ ਸਾਡੇ ਨਾਲ ਹੈਗੀ ਹੈ ਜੀ। ਅਸੀਂ ਸਾਰੇ ਇਕੱਠੇ ਹੋ ਕੇ ਫਿਰ ਸਟੇਟ ਲੈਵਲ ਦੇ ਸਾਰੇ ਸਾਡੇ ਨਾਲ ਖੜ੍ਹੇ ਆ ਅਸੀਂ।
ਟੋਟਲ ਕਿੰਨੇ ਸਟਾਫ ਮੈਂਬਰ ਹੋ ਜਿਨ੍ਹਾਂ ਦੀ ਤਨਖਾਹ ਜਿਹੜੀ ਹੈ ਰੁਕੀ ਹੋਈ ਹੈ?
ਸਰ, ਅਸੀਂ 24 ਜਾਣੇ, 23 ਜਾਣੇ ਤਾਂ ਹੈ, 24 ਜਾਣੇ ਹੈਗੇ ਆ ਜੀ ਜਿਨ੍ਹਾਂ ਦੀ ਤਨਖਾਹ ਰੁਕੀ ਹੋਈ ਹੈ।
ਕੀ ਮੰਗ ਕਰਦੇ ਹੋ?
ਬਸ ਸਰ, ਅਸੀਂ ਇਹੀ ਮੰਗ ਕਰਦੇ ਹਾਂ, ਸਾਡੀ ਤਨਖਾਹ ਮਹੀਨੇ ਦੀ ਮਹੀਨੇ ਆਵੇ, ਸਾਨੂੰ ਐਵੇਂ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਸਾਡੇ ਵਿੱਚੋਂ ਕਈ ਕੁੜੀਆਂ ਵਿਚਾਰੀਆਂ ਐਵੇਂ ਦੀਆਂ ਹੈ ਜੋ ਕਿ ਉਹਨਾਂ ਦੇ ਆਮਦਨ ਦਾ ਸਾਧਨ ਹੀ ਇਹ ਹੈ। ਕਈਆਂ ਦੇ ਤਾਂ ਘਰ ਦੇ ਕੰਮ ਵੀ ਨਹੀਂ ਕਰਦੇ ਅਤੇ ਕਈਆਂ ਦਾ ਘਰ ਦਾ ਗੁਜ਼ਾਰਾ ਵੀ ਇਸੇ ਪੇ 'ਤੇ ਹੁੰਦਾ ਹੈ। ਕਈਆਂ ਨੇ ਪੁਰਾਣੇ ਆਪਦੇ ਦੂਜੀ ਜੋਬ ਛੱਡ ਕੇ ਵੀ ਇੱਥੇ ਆ ਕੇ ਕੰਮ ਕਰਨਾ ਸ਼ੁਰੂ ਕੀਤਾ, ਪਰ ਉਹਨਾਂ ਨੂੰ ਇੱਦੂ ਬੈਟਰ ਆ ਵੀ ਉਹ ਨਾ ਹੀ ਛੱਡਦੀਆਂ, ਇੱਥੇ ਨਾ ਹੀ ਆਉਂਦੀਆਂ। ਐਟਲੀਸਟ ਉਹਨਾਂ ਨੂੰ ਉੱਥੋਂ ਪੇ ਤਾਂ ਮਿਲਦੀ ਸੀ, ਭਾਵੇਂ ਥੋੜ੍ਹੀ ਮਿਲਦੀ ਸੀ।
ਆਊਟਸੋਰਸ ਯੂਨੀਅਨ ਦੀ ਪ੍ਰੋਬਲਮ ਜੈਨੂਅਨ ਹੈ ਜੀ, ਬਿਲਕੁਲ ਇਹਨਾਂ ਦੀ, ਕਿਉਂਕਿ ਜਿਹੜੇ HIMS project ਸ਼ੁਰੂ ਹੋਇਆ ਸੀ 2000 ਜਨਵਰੀ 2024 ਦੇ ਵਿੱਚ, ਉਹ ਜਿਸ ਪ੍ਰੋਜੈਕਟ ਇਸ ਕਰਕੇ ਸ਼ੁਰੂ ਹੋਇਆ ਸੀ ਕਿ ਇੱਥੇ 24 ਆਵਰ ਜਿਹੜੀਆਂ ਸਰਵਿਸ ਦਿੱਤੀਆਂ ਜਾਣ। ਉਹਦੇ ਵਿੱਚ ਕੁਝ ਲੈਬ ਟੈਕਨੀਸ਼ੀਅਨ ਵੀ ਹੈ, ਕੁਝ ਕੰਪਿਊਟਰ ਆਪਰੇਟਰ ਵੀ ਹੈ, ਕੁਝ ਫਾਰਮੇਸੀ ਅਫਸਰ ਵੀ ਹੈ। 23 ਜਾਣੇ ਉਹਦੇ ਵਿੱਚ ਨੇ ਸਾਡੇ। ਤੇ ਪਰ ਉਹਨਾਂ ਦਾ ਹਰ ਵਾਰੀ ਅਸੀਂ ਬਜਟ ਇੱਥੋਂ ਲੈ ਕੇ ਇਨੋਵੇਸ਼ਨ ਕੰਪਨੀ ਦੇ ਥਰੂ ਉਹਨੂੰ ਰੱਖਿਆ ਗਿਆ ਜੀ, ਅਤੇ ਹਰ ਵਾਰੀ ਉਹਨਾਂ ਦਾ ਜੋ 2-3 ਮਹੀਨੇ ਦਾ ਬਜਟ ਹੁੰਦਾ, ਅਸੀਂ ਬਣਾ ਕੇ ਭੇਜਦੇ ਹਾਂ, ਅਤੇ ਹੁਣ ਵੀ ਅਸੀਂ ਉਹਨਾਂ ਦਾ ਬਜਟ ਦਸੰਬਰ ਤੱਕ ਬਣਾ ਕੇ ਭੇਜ ਦਿੰਦੇ ਸੀ। ਪਰ ਉਹ ਕੰਪਨੀ ਵੱਲੋਂ ਬਹੁਤ ਸਾਡੇ ਨਾਲ ਇਸ ਤਰ੍ਹਾਂ ਦਾ ਕੀਤਾ ਜਾਂਦਾ ਕਿ ਮੇਰੀ ਗੱਲ ਵੀ ਉਹ ਕਈ ਵਾਰੀ ਇਗਨੋਰ ਕਰ ਦਿੰਦੇ ਆ। ਮੈਂ ਉਹਨਾਂ ਨੂੰ ਬਾਰ-ਬਾਰ ਕਹਿੰਦਾ ਕਿਸੇ ਨੂੰ ਪੇ ਕਿਉਂ ਨਹੀਂ ਦਿੱਤੀ। ਉਹ ਕਈ ਵਾਰੀ ਮੰਤਰੀ ਸਾਹਿਬ ਨੂੰ ਮਿਲਿਆ, ਇੱਥੇ ਡੀਸੀ ਸਾਹਿਬ ਨੂੰ ਮਿਲਿਆ, ਸਿਵਲ ਸਰਜਨ ਨੂੰ ਵੀ ਮਿਲਿਆ, ਪਰ ਇਹਨਾਂ ਦਾ ਕੋਈ ਪੱਕਾ ਸੋਲੂਸ਼ਨ ਹੱਲ ਨਹੀਂ ਹੋ ਸਕਿਆ ਵਿਚਾਰਿਆਂ ਦਾ ਜੀ। ਇਹ ਵਿਚਾਰੇ ਬਹੁਤ ਪਰੇਸ਼ਾਨ ਆ। ਮੈਂ ਤਾਂ ਆਪ ਚਾਹੁੰਦਾ ਕਿ ਜਿੱਥੇ ਮੇਰੀ ਕੋਈ ਜ਼ਰੂਰਤ ਹੈ ਇਹਨਾਂ ਦਾ ਕੋਈ, ਉੱਥੇ ਮੈਂ ਇਹਨਾਂ ਦੀ ਹੈਲਪ ਕਰ ਸਕਾਂ, ਜੇ ਸਿਵਲ ਸਰਜਨ ਸਾਹਿਬ ਦੀ ਜ਼ਰੂਰਤ ਹੈ, ਸਿਵਲ ਸਰਜਨ ਸਾਹਿਬ ਕਰ ਸਕਣ। ਇਹਨਾਂ ਦਾ ਪੱਕਾ ਹੱਲ ਹੋਣਾ ਚਾਹੀਦਾ, ਵਿਚਾਰਿਆਂ ਨੂੰ ਪੇ ਮਿਲਣੀ ਚਾਹੀਦੀ ਹੈ ਟਾਈਮ ਸਿਰ।
ਕਿੰਨੇ ਚਿਰ ਤੋਂ ਪੇਮੈਂਟ ਹੈ ਜਿਹੜੀ ਪੇ ਜਿਹੜੀ ਹੈਗੀ ਹੈ?
ਹੁਣ 5 ਮਹੀਨਿਆਂ ਤੋਂ ਪੇ ਨਹੀਂ ਮਿਲੀ ਇਹਨਾਂ ਨੂੰ ਪਿਛਲੇ ਲਾਸਟ 5 ਮੰਥ ਤੋਂ।
ਇਹ ਇਸ ਵਾਰੀ ਹੋਇਆ ਜਾਂ ਅੱਗੇ ਵੀ ਇਸ ਵਾਰੀ?
ਹਰ ਵਾਰੀ ਹੁੰਦਾ ਜੀ, ਹਰ ਵਾਰੀ ਵਿਚਾਰੇ ਇਸ ਤਰ੍ਹਾਂ ਹੀ ਮਿੰਨਤਾਂ ਤਰਲੇ ਕਰਕੇ ਪੇ ਮਿਲਦੀ ਇਹਨਾਂ ਨੂੰ ਜੀ। ਤੇ ਬਹੁਤ ਮੁਸ਼ਕਿਲ, ਸਾਨੂੰ ਤਾਂ ਆਪ ਬਹੁਤ ਅੱਛਾ ਨਹੀਂ ਲੱਗਦਾ ਕਿ ਇਸ ਤਰ੍ਹਾਂ ਵਿਚਾਰਿਆਂ ਨੂੰ ਹਰ ਵਾਰੀ ਸਾਡੇ ਕੋਲ ਆਉਣਾ ਪਵੇ, ਬਾਰ ਬਾਰ ਕਹਿਣਾ ਪਵੇ ਕਿ ਸਾਡੀ ਪੇ ਦੇ ਕੋਈ। ਅਤੇ ਮੈਂ ਇਹਨਾਂ ਜੋ ਮੰਗ ਪੱਤਰ ਮੈਂ ਸਿਵਲ ਸਰਜਨ ਨੂੰ ਭੇਜਦਾ, ਡਾਇਰੈਕਟਰ ਸਾਹਿਬ ਨੂੰ ਭੇਜਦਾ ਅਤੇ ਨਾਲ ਬੇਨਤੀ ਵੀ ਕਰਦਾ ਕਿ ਇਹਨਾਂ ਦਾ ਕੋਈ ਪੱਕਾ ਹੱਲ ਕੀਤਾ ਜਾਵੇ।